ਤੇ ਹੁਣ ਸਕੂਲ ਤੁਸੀਂ ਜਾ ਰਹੇ ਹੋ, ਕਿਸ਼ਤੀਆਂ ਤੇ ਜਾ ਰਹੇ ਹੋ?
ਹਾਂਜੀ।
ਸਰਕਾਰ ਦੇ ਕੋਈ ਪ੍ਰਬੰਧ ਇੱਥੇ ਤੁਹਾਨੂੰ ਮਿਲੇ? ਤੁਹਾਡੇ ਪਿੰਡਾਂ 'ਚ ਸਰਕਾਰ ਆਈ, ਕੋਈ ਡਾਕਟਰ ਦੀ ਸਹਾਇਤਾ, ਕੋਈ ਮੈਡੀਕਲ ਸਹਾਇਤਾ ਆਈ ਕੋਈ?
ਨਹੀਂ ਨਹੀਂ ਜੀ।
ਆਈ ਨਹੀਂ ਕੋਈ?
ਮਗਰੋਂ ਪਾਣੀ ਛੱਡੀ ਜਾਂਦੇ ਆ, ਗਾੜੀ ਉਹ ਫਾਟਕ ਨਹੀਂ ਖੋਲ੍ਹਦੇ, ਧਰਨੇ 'ਤੇ ਬੈਠੇ ਰਹਿੰਦੇ ਆ, ਬੈਠੇ ਆ ਤੇ ਇੱਕ ਜਾਂ ਦੋ ਖੋਲ੍ਹਦੇ ਆ। ਤੇ ਹੁਣ ਕਿਸਾਨ ਵੀ ਕਰੇ ਕੀ ਕਰੇ, ਘਰ ਛੱਡ ਕੇ ਉੱਥੇ ਬੈਠੇ ਰਹਿੰਦੇ ਆ। ਫਿਰ ਮਗਰੋਂ ਡੋਬ ਦਿੰਦੇ ਆ, ਫਿਰ ਇਹਨਾਂ ਗਾੜੀ ਕਿੱਥੋਂ ਕੱਢ ਦੇਣਾ ਪਾਣੀ, ਫਿਰ ਗਾੜੀ ਨਾਲ ਸਭਰਾਵਾਂ ਡੋਬ ਦੇਣਾ ਵਾ।
ਤੇ ਇਹ ਹੜ੍ਹ ਤੁਹਾਨੂੰ ਕੁਦਰਤੀ ਲੱਗਦੇ ਆ ਵੀ ਕੁਦਰਤ ਦੀ ਕਰੋਪੀ ਹੈ ਇਹ?
ਕੁਦਰਤੀ ਵੀ ਆ ਤੇ ਸਰਕਾਰਾਂ ਦਾ ਵੀ ਆ।
ਸਾਰਾ ਇਲਾਕਾ ਜਿਹੜਾ ਡੁੱਬ ਚੁੱਕਿਆ ਤੇ ਬੱਚੇ ਵੀ ਇਹਨਾਂ ਕਿਸ਼ਤੀਆਂ ਦੇ ਰਾਹੀਂ ਸਕੂਲਾਂ ਦੇ ਵਿੱਚ ਜਾ ਰਹੇ ਆ। ਤੇ ਕਿੰਨੇ ਦਿਨ ਹੋ ਗਏ ਤੁਹਾਡੇ ਇਦਾਂ ਹਾਲਾਤ ਬਣੇ?
11 ਤਰੀਕ ਦੇ ਬੰਨ ਟੁੱਟਿਆ ਹੈ ਜੀ, ਉਸ ਦਿਨ ਤੋਂ ਇਹ ਹਾਲਾਤ ਹੈ ਜੀ।
ਰਾਜਨੀਤਿਕ ਲੋਕ ਤੁਹਾਨੂੰ ਕਿੰਨੇ ਕੁ ਚੰਗੇ ਲੱਗਦੇ ਆ? ਸਰਕਾਰਾਂ ਜਦੋਂ ਦਾਅਵੇ ਕਰਦੀਆਂ ਵੀ ਅਸੀਂ ਪੰਜਾਬ ਲਈ ਇਹ ਕਰਨਾ ਉਹ ਕਰਨਾ, ਸੁਣ ਕੇ ਕੀ ਆਉਂਦਾ ਮਨ 'ਚ?
ਉਹ ਝੂਠ ਹੀ ਮਾਰਦੇ ਆ ਤੇ ਕੁਛ ਨਹੀਂ ਕਰਦੇ।
ਇਹ ਲੱਗਦਾ ਤੁਹਾਨੂੰ? ਕੋਈ ਭਰੋਸਾ ਨਹੀਂ ਸਰਕਾਰਾਂ ਤੇ?
ਮੁਸ਼ਕਿਲਾਂ ਤੇ ਬਹੁਤ ਆਈ, ਦੁੱਖ ਤੇ ਬਹੁਤ ਹੁੰਦਾ ਆ। ਝੋਨਾ ਮਰ ਜਾਂਦਾ, ਇੰਨੀ ਮਿਹਨਤ ਨਾਲ ਹੀ ਉਹ ਪਾਲੀਦਾ ਵਾ ਤੇ ਬਾਅਦ 'ਚੋਂ ਕੋਈ ਮੁਨਾਫਾ ਵੀ ਨਾ ਹੋਵੇ ਤੇ ਨਾ ਕੋਈ ਸਹਾਇਤਾ ਮਿਲੇ, ਦੁੱਖ ਤੇ ਹੁੰਦਾ ਵਾ ਫਿਰ।
ਤੇ ਸਾਰਾ ਹੀ ਇਲਾਕਾ ਖੇਤੀ ਦਾ ਡੁੱਬ ਗਿਆ?
ਹਾਂਜੀ।
ਤੁਹਾਡੀ ਪੈਲੀ?
ਹਾਂਜੀ, ਸਾਡੀ ਤੇ ਡੁੱਬ ਗਈ ਸਾਰੀ।
ਫਸਲ ਕੀ ਬੀਜੀ ਸੀ?
ਫਸਲ ਅਸੀਂ ਝੋਨਾ ਬੀਜਿਆ ਸੀ ਜੀ।
ਸਾਰਾ ਡੁੱਬ ਗਿਆ?
ਹਾਂਜੀ।
23 ਚ ਵੀ ਝੋਨਾ ਮਰ ਗਿਆ, ਹੁਣ ਫਿਰ 25 ਹੈ। 25 ਚ ਵੀ ਮੰਨ ਲਓ ਹੁਣ ਫਸਲ ਸੀ ਜਿਹੜੀ ਮੰਨ ਲਓ ਵੱਢਣ ਦੇ ਕਿਨਾਰੇ ਸੀ ਸਾਡੀ, ਉਹ ਵੀ ਮਰ ਗਈ ਹੈ ਜੀ। 13 ਚ ਦੇਖਿਆ ਸੀਗਾ, 19 ਚ ਦੇਖਿਆ, 23 ਚ ਦੇਖਿਆ, ਹੁਣ 25 ਚ ਦੇਖਿਆ ਜੀ।
ਇਹ ਕਿਸਮਤ 'ਚ ਲਿਖਿਆ ਹੋਇਆ ਤੁਹਾਡੀ 'ਚ ਵੀ ਦੇਖਦੇ ਹੀ ਰਹਿਣਾ?
ਦੇਖ ਲਓ, ਕਿਸਮਤ ਚ ਲਾ ਲਓ ਜਾਂ ਕੋਈ ਸਰਕਾਰਾਂ ਦੇ ਨਾਲ ਲੈ ਕੇ ਲਾ ਲਓ ਜੀ।
ਜਦੋਂ ਪਿਛਲੀ ਵਾਰੀ ਇੱਥੇ ਹਾਲਾਤ ਬਣੇ ਸੀ, ਉਦੋਂ ਤੁਹਾਡੀ ਸੋਝੀ ਹੈਗੀ ਮਾੜੀ ਮੋਟੀ, ਪਤਾ ਵੀ ਇਦਾਂ ਹੋਇਆ ਸੀ?
ਹਾਂਜੀ।
ਉਦੋਂ ਵੀ ਪਤਾ ਹੈ? ਤੇ ਹੁਣ ਦੂਜੀ ਵਾਰੀ ਹੋ ਗਿਆ।
ਹਾਂਜੀ।
ਛੋਟੇ ਛੋਟੇ ਬੱਚਿਆਂ ਨੂੰ ਪਤਾ ਵੀ ਸਾਡੇ ਬੰਨ ਪੱਕੇ ਕੀਤੇ ਜਾਣ, ਤੇ ਇਹਨਾਂ ਨੂੰ ਨਹੀਂ ਪਤਾ ਵੀ ਬੰਨ ਪੱਕੇ ਕੀਤੇ ਜਾਣ, ਕਿਉਂ ਹਾਲਾਤ ਇਹ ਬਣਦੇ ਕਿਉਂ।
ਇਸ ਸਮੇਂ ਸੁਲਤਾਨਪੁਰ ਲੋਧੀ ਦੇ ਉਸ ਇਲਾਕੇ ਦੇ ਵਿੱਚ ਆ ਜਿੱਥੇ ਹੜ੍ਹਾਂ ਨੇ ਬਹੁਤ ਬੁਰਾ ਹਾਲ ਕੀਤਾ ਹੋਇਆ। ਤਸਵੀਰਾਂ ਤੁਹਾਨੂੰ ਉਸ ਪਾਸੇ ਦਿਖਾ ਦਿਆਂ ਕਿ ਕਿਸ ਤਰ੍ਹਾਂ ਜਿੱਥੇ ਤੱਕ ਤੁਹਾਨੂੰ ਪਾਣੀ ਦਿਸਦਾ ਹੈ, ਕੋਈ ਦਰਿਆ ਦਾ ਇਲਾਕਾ ਨਹੀਂ ਆ, ਇਹ ਜ਼ਮੀਨਾਂ ਹੈ ਜਿੱਥੇ ਫਸਲਾਂ ਬੀਜੀਆਂ ਹੋਈਆਂ ਸੀ, ਜਿੱਥੇ ਘਰ ਵਸਦੇ ਸੀ, ਜਿੱਥੋਂ ਲੋਕਾਂ ਦੀ ਜ਼ਿੰਦਗੀ ਜਾਂ ਉਹਨਾਂ ਦਾ ਗੁਜ਼ਾਰਾ ਚੱਲਦਾ ਸੀ। ਉਹ ਥਾਂ ਦੇ ਉੱਤੇ ਹੁਣ ਤਕਰੀਬਨ 8 ਤੋਂ 10 ਫੁੱਟ ਵੱਖਰੀ ਵੱਖਰੀ ਥਾਵਾਂ ਦੇ ਉੱਤੇ ਪਾਣੀ ਦਾ ਲੈਵਲ ਹੋ ਚੁੱਕਿਆ ਤੇ ਬੱਚਿਆਂ ਨੂੰ ਵੀ ਲਗਭਗ ਪਿਛਲੇ ਕਈ ਦਿਨਾਂ ਤੋਂ ਪੜ੍ਹਾਈ ਕਰਨ ਦੇ ਲਈ ਸਕੂਲਾਂ ਤੱਕ ਜਾਣ ਦੇ ਲਈ ਜੋ ਕਿਸ਼ਤੀਆਂ ਦਾ ਸਹਾਰਾ ਲੈਣਾ ਪੈ ਰਿਹਾ। ਤੇ ਇਹ ਕਿਸ਼ਤੀਆਂ ਸਰਕਾਰ ਨੇ ਨਹੀਂ ਲਾਈਆਂ, ਸਰਕਾਰ ਦੇ ਸਕੂਲਾਂ ਦੇ ਵੀ ਮੈਨੂੰ ਬੱਚੇ ਨਹੀਂ ਲੱਗਦੇ ਤੇ ਪ੍ਰਬੰਧ ਵੀ ਇਹ ਸਰਕਾਰ ਦੇ ਨਹੀਂ ਇੱਥੇ ਦਿਖ ਰਹੇ। ਕਿੰਨੇ ਦਿਨ ਹੋ ਗਏ, ਬੱਚਿਆਂ ਤੋਂ ਪੁੱਛਦੇ, ਬੇਟਾ ਕਿੰਨੇ ਦਿਨ ਹੋ ਗਏ, ਤੁਹਾਡਾ ਨਾਂ ਕੀ ਆ?
ਜਗਰਾਜ ਸਿੰਘ ਨਾਮ।
ਕਿੰਨੇ ਦਿਨ ਹੋ ਗਏ ਤੁਹਾਨੂੰ?
5-7 ਦਿਨ ਹੋ ਗਏ ਆ ਜੀ।
5-7 ਦਿਨ ਹੋ ਗਏ।
ਹਾਂਜੀ।
ਸਕੂਲ ਰੋਜ਼ ਜਾਂਦੇ ਹੋ?
ਹਾਂਜੀ।
ਤੇ ਤੁਹਾਡਾ ਪਿੰਡ ਕਿਹੜਾ ਹੈ?
ਬੋਪਰ ਜੀ।
ਤੇ ਕਿੱਦਾਂ ਦੇ ਹਾਲਾਤ ਆ ਉੱਥੇ?
ਉੱਥੇ ਬਈ ਵਧੀਆ ਨਹੀਂ ਆ, ਪਾਣੀ ਜ਼ਿਆਦਾ ਵਾ।
ਪਾਣੀ ਬਹੁਤ ਆ ਗਿਆ?
ਹਾਂਜੀ।
ਘਰਾਂ 'ਚ ਵੀ ਵੜਿਆ?
ਹਾਂਜੀ।
ਤੇ ਕਦੋਂ ਇਹ ਪਾਣੀ ਆਉਂਦਾ, ਕਿਸ ਤਰ੍ਹਾਂ ਆਇਆ? ਰਾਤ ਨੂੰ ਆਇਆ, ਦਿਨੇ ਆਇਆ, ਜਾਂ ਪਹਿਲਾਂ ਸੂਚਨਾ ਮਿਲ ਗਈ ਸੀ ਪਾਣੀ ਆਉਣ ਦੀ, ਜਾਂ ਅਚਾਨਕ ਇਹ ਸਾਰਾ ਕੁਝ ਹੋ ਗਿਆ?
ਨਹੀਂ ਜੀ, ਅਚਾਨਕ ਹੋਇਆ ਇਹ ਸਾਰਾ ਕੁਝ।
ਅਚਾਨਕ ਹੋ ਗਿਆ, ਪਾਣੀ ਆ ਗਿਆ ਤੇ ਹੱਥਾਂ ਪੈਰਾਂ ਦੀ ਪੈ ਗਈ ਸਾਰਿਆਂ ਨੂੰ ਫਿਰ ਉਸ ਸਮੇਂ।
ਹਾਂਜੀ।
ਤੇ ਹੁਣ ਸਕੂਲ ਤੁਸੀਂ ਜਾ ਰਹੇ ਹੋ, ਕਿਸ਼ਤੀਆਂ ਤੇ ਜਾ ਰਹੇ ਹੋ?
ਹਾਂਜੀ।
ਸਰਕਾਰ ਦੇ ਕੋਈ ਪ੍ਰਬੰਧ ਇੱਥੇ ਤੁਹਾਨੂੰ ਮਿਲੇ? ਤੁਹਾਡੇ ਪਿੰਡਾਂ 'ਚ ਸਰਕਾਰ ਆਈ, ਕੋਈ ਡਾਕਟਰ ਦੀ ਸਹਾਇਤਾ, ਕੋਈ ਮੈਡੀਕਲ ਸਹਾਇਤਾ ਆਈ ਕੋਈ?
ਨਹੀਂ ਨਹੀਂ ਜੀ।
ਆਈ ਨਹੀਂ ਕੋਈ? ਤੇ ਤੁਸੀਂ ਤੇਰੀ ਉਮਰ ਕਿੰਨੀ ਆ?
ਮੇਰੀ 14 ਸਾਲ ਹੈ ਜੀ।
14 ਸਾਲ।
ਹਾਂਜੀ।
ਤੇ 2 ਸਾਲ ਪਹਿਲਾਂ ਵੀ ਸੁਣਿਆ ਇੱਥੇ ਹੜ੍ਹ ਆਏ ਸੀ?
ਹਾਂਜੀ।
ਤੇ ਆਪਣੀ 14 ਸਾਲ ਦੀ ਉਮਰ 'ਚ ਦੋ ਵਾਰੀ ਇਦਾਂ ਦੇ ਹਾਲਾਤ ਦੇਖ ਲਏ?
ਹਾਂਜੀ ਹਾਂਜੀ, ਦੋ ਤਿੰਨ ਰਾਂ ਵੇਖ ਲਿਆ।
ਤੇ ਸਰਕਾਰ ਨੂੰ ਫਿਰ ਕੀ ਕਹੋਗੇ? ਤੁਹਾਨੂੰ ਕੀ ਲੱਗਦਾ ਵੀ ਤੁਸੀਂ ਬਹੁਤ ਵਧੀਆ ਜੀਵਨ ਜੀ ਰਹੇ ਹੋ?
ਨਹੀਂ, ਬਹੁਤ ਵਧੀਆ ਜੀਵਨ ਹੀ, ਸਰਕਾਰ ਸਾਡੇ ਪ੍ਰਬੰਧ ਕਰੇ, ਬੰਨ ਮਜ਼ਬੂਤ ਬਣਾਵੇ ਜੀ, ਤੇ ਸਰਕਾਰ ਨੂੰ ਇਹੋ ਗੁੰਜਾਇਸ਼ ਸਾਡੀ।
ਵੀ ਬੰਨ ਤੁਹਾਡੇ ਮਜ਼ਬੂਤ ਨਹੀਂ ਹੈਗੇ। ਹਾਂ ਬੇਟਾ, ਕੀ ਨਾਮ ਆ?
ਮਨਪ੍ਰੀਤ ਸਿੰਘ।
ਕੀ ਲੱਗਦਾ ਜਿਹੜੇ ਹੜ੍ਹ ਇਹ ਬਾਰ-ਬਾਰ ਆ ਰਹੇ ਆ, ਇਹ ਕੁਦਰਤ ਦੀ ਕਰੋਪੀ ਆ ਜਾਂ ਪ੍ਰਸ਼ਾਸਨ ਦੀ ਜਾਂ ਪ੍ਰਬੰਧਾਂ ਦੀ ਨਲਾਇਕੀ ਆ?
ਹਾਂਜੀ, ਪਰ ਪ੍ਰਸ਼ਾਸਨ ਦੇ ਬੰਦੇ ਨੇ ਜਿੱਦਾਂ ਮਗਰੋਂ ਪਾਣੀ ਛੱਡੀ ਜਾਂਦੇ ਆ, ਗਾੜੀ ਉਹ ਫਾਟਕ ਨਹੀਂ ਖੋਲ੍ਹਦੇ, ਧਰਨੇ ਤੇ ਬੈਠੇ ਰਹਿੰਦੇ ਆ, ਬੈਠੇ ਆ ਤੇ ਇੱਕ ਜਾਂ ਦੋ ਖੋਲ੍ਹਦੇ ਆ। ਤੇ ਹੁਣ ਕਿਸਾਨ ਵੀ ਕਰੇ ਕੀ ਕਰੇ, ਘਰ ਛੱਡ ਕੇ ਉੱਥੇ ਬੈਠੇ ਰਹਿੰਦੇ ਆ, ਫਿਰ ਮਗਰੋਂ ਡੋਬ ਦਿੰਦੇ ਆ, ਫਿਰ ਇਹਨਾਂ ਗਾੜੀ ਅੱਗੇ ਇੱਥੋਂ ਕੱਢ ਦੇਣਾ ਪਾਣੀ, ਫਿਰ ਗਾੜੀ ਨਾਲ ਸਭਰਾਵਾਂ ਡੋਬ ਦੇਣਾ ਵਾ।
ਨਹੀਂ, ਕੋਈ ਤੁਹਾਡਾ ਕੋਈ ਦੁਸ਼ਮਣ ਥੋੜ੍ਹੇ ਆ ਇੱਥੇ। ਉਹ ਤਾਂ ਸਰਕਾਰ ਕਹਿੰਦੀ ਅਸੀਂ ਤਾਂ ਇਹਨਾਂ ਲੋਕਾਂ ਦੇ ਹੱਕ ਦੇ ਵਿੱਚ ਆ, ਅਸੀਂ ਇਹਨਾਂ ਨੂੰ ਬਚਾਉਣਾ ਚਾਹੁੰਦੇ ਹਾਂ, ਅਸੀਂ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ। ਤੁਹਾਨੂੰ ਲੱਗਦਾ ਇਹ ਚੀਜ਼ਾਂ?
ਰੰਗਲਾ ਪੰਜਾਬ ਤੇ ਇੱਥੇ ਕੋਈ ਸਰਕਾਰ ਹੁੰਦੀ ਜਦੋਂ ਬੰਨ ਬੰਨਦੇ ਅਸੀਂ, ਜੇ ਸਰਕਾਰ ਕਹਿੰਦੀ ਰੰਗਲਾ ਪੰਜਾਬ ਬਣਾਉਣਾ ਤੇ ਇੱਥੇ ਤੇਲ ਦੇਵੇ, ਬੰਨ ਬਣਾਵੇ, ਮਜ਼ਬੂਤ ਕਰੇ, ਪੱਕੇ ਕਰਨ, ਤੇ ਹੜ੍ਹਾਂ ਦੀ ਇਹੋ ਜਿਹੀ ਨੌਬਤ ਹੀ ਨਾ ਆਵੇ। ਹਾਂਜੀ।
ਤੇ ਇਹ ਹੜ੍ਹ ਤੁਹਾਨੂੰ ਕੁਦਰਤੀ ਲੱਗਦੇ ਆ ਵੀ ਕੁਦਰਤ ਦੀ ਕਰੋਪੀ ਹੈ ਇਹ?
ਕੁਦਰਤੀ ਵੀ ਆ ਤੇ ਸਰਕਾਰਾਂ ਦਾ ਵੀ ਆ।
ਤੁਹਾਨੂੰ ਲੱਗਦਾ ਹੈ?
ਹਾਂਜੀ।
ਤੁਹਾਡੇ ਪਿੰਡਾਂ ਦੇ ਵਿੱਚ ਹਾਲਾਤ ਹੁਣ ਕਿੱਦਾਂ ਦੇ ਬਣੇ ਹੋਏ ਆ? ਇਹਨਾਂ ਦਿਨਾਂ ਦੇ ਵਿੱਚ ਮੁਸ਼ਕਲਾਂ ਆ ਰਹੀਆਂ, ਕੋਈ ਦੁੱਖ ਕਿੰਨਾ ਹੁੰਦਾ ਤੁਹਾਨੂੰ ਜਦੋਂ ਤੁਸੀਂ ਆਪਣਾ ਸਾਰਾ ਕੁਝ ਇੱਦਾਂ ਡੁੱਬਿਆ ਦੇਖਦੇ ਹੋ?
ਮੁਸ਼ਕਲਾਂ ਤੇ ਬਹੁਤ ਆਈ, ਦੁੱਖ ਤੇ ਬਹੁਤ ਹੁੰਦਾ ਆ, ਝੋਨਾ ਮਰ ਜਾਂਦਾ, ਇੰਨੀ ਮਿਹਨਤ ਨਾਲ ਹੀ ਉਹ ਪਾਲੀਦਾ ਵਾ, ਤੇ ਬਾਅਦ 'ਚੋਂ ਕੋਈ ਮੁਨਾਫਾ ਵੀ ਨਾ ਹੋਵੇ ਤੇ ਨਾ ਕੋਈ ਸਹਾਇਤਾ ਮਿਲੇ, ਦੁੱਖ ਤੇ ਹੁੰਦਾ ਵਾ ਫਿਰ।
ਤੁਹਾਡੇ ਜਿਹੜੇ ਪਰਿਵਾਰ ਆ ਉਹ ਖੇਤੀ ਦੇ ਉੱਤੇ ਡਿਪੈਂਡ ਕਰਦੇ ਸਰ?
ਹਾਂਜੀ, ਖੇਤੀ ਦੇ ਉੱਤੇ ਸਾਰੇ।
ਕੀ ਕਿੱਤਾ ਬਹੁਤੇ ਲੋਕਾਂ ਦਾ ਇੱਥੇ?
ਹਾਂਜੀ।
ਇਹ ਕੰਮ ਕਾਰ ਕੀ ਕਰਦੇ ਆ ਲੋਕੀ, ਜ਼ਿਆਦਾਤਰ ਲੋਕੀ?
ਸਾਰੇ ਲੋਕ ਜ਼ਿਆਦਾਤਰ ਖੇਤੀਬਾੜੀ ਵਾਲੇ ਆ।
ਖੇਤੀ ਕਰਦੇ ਆ।
ਹਾਂਜੀ।
ਤੇ ਸਾਰਾ ਹੀ ਇਲਾਕਾ ਖੇਤੀ ਦਾ ਡੁੱਬ ਗਿਆ? ਤੁਹਾਡੀ ਪੈਲੀ?
ਹਾਂਜੀ, ਸਾਡੀ ਤੇ ਡੁੱਬ ਗਈ ਸਾਰੀ।
ਫਸਲ ਕੀ ਬੀਜੀ ਸੀ?
ਫਸਲ ਅਸੀਂ ਝੋਨਾ ਬੀਜਿਆ ਸੀ ਜੀ।
ਸਾਰਾ ਡੁੱਬ ਗਿਆ?
ਹਾਂਜੀ।
ਤੇ ਅੱਗੇ ਨੂੰ ਹਾਲਾਤ ਮਾੜੇ ਆ। ਪਸ਼ੂ ਰੱਖੇ ਘਰੇ?
ਪਸ਼ੂ ਰੱਖੇ, ਹਾਂਜੀ। ਪਸ਼ੂ ਰੱਖੇ, ਹੁਣ ਉਹਨਾਂ ਦੇ ਸਹਾਰੇ ਆ, ਹੁਣ ਜਿਹੜਾ ਕੱਢਾਂਗੇ।
ਪੱਠਿਆਂ ਵਾਲੀਆਂ ਪੈਲੀਆਂ ਜਿਹੜੀ ਪੱਠੇ ਜਿੱਥੇ ਬੀਜੇ ਸੀ ਉਹ ਵੀ?
ਪੱਠੇ ਵੀ ਡੁੱਬ ਡੁੱਬ ਗਏ, ਇੱਦਾਂ ਹੁਣ ਤੂੜੀ ਦੇ ਸਹਾਰੇ ਆ, ਤੂੜੀ ਇੱਦਾਂ ਖਲ ਫੁਲ ਪਾ ਦੇਈਦੀ, ਇੱਦਾਂ ਗੁਜ਼ਾਰਾ ਕਰਨ ਦੇ ਆ। ਹਾਂਜੀ।
ਤੇ ਘਰ ਦੇ ਜਦੋਂ ਤੁਹਾਨੂੰ ਫਿਰ ਭੇਜਿਆ ਉਹਨਾਂ ਨੇ ਸਕੂਲ ਜਾਣ ਲਈ, ਕੀ ਉਹਨਾਂ ਨੇ ਤੁਹਾਨੂੰ ਜੋ ਕਹਿ ਕੇ ਭੇਜਿਆ ਵੀ ਇੱਦਾਂ ਧਿਆਨ ਨਾਲ ਜਾਇਓ ਜਾਂ ਕਿੱਦਾਂ?
ਹਾਂਜੀ, ਉਹਨਾਂ ਨੇ ਤਾਂ ਕਹਿਣਾ ਧਿਆਨ ਨਾਲ ਜਾਇਓ, ਇੱਦਾਂ ਗਰਮੀ ਗੁਰਮੀ ਆ। ਸਾਡਾ ਇਰਾਦਾ ਪਹਿਲਾਂ ਪਾਰ ਚੱਲ ਜਾਈਏ, ਫਿਰ ਘਰ ਵੀ ਨਹੀਂ ਛੱਡਣੇ ਸੌਖੇ, ਤਾਂ ਕਰਕੇ ਅਸੀਂ ਫਿਰ ਇੱਦਾਂ ਜਾਂਦੇ ਹਾਂ।
ਪਾਰ ਕਿੱਥੇ ਜਾਣਾ ਚਾਹੁੰਦੇ ਸੀ?
ਪਾਰ ਇੱਥੇ ਘਰ।
ਜਿਹੜੇ ਪਿੰਡ ਬਚ ਗਏ ਉੱਧਰ?
ਹਾਂਜੀ।
ਰਿਸ਼ਤੇਦਾਰੀਆਂ ਹੋਣੀਆਂ?
ਹਾਂਜੀ।
ਸੋ ਇਹ ਹਾਲਾਤ ਆ ਜਿਹੜੇ ਇਹ ਇਸ ਇਲਾਕੇ ਦੇ ਬਣੇ ਹੋਏ ਆ ਕਿ ਸਾਰਾ ਇਲਾਕਾ ਜਿਹੜਾ ਡੁੱਬ ਚੁੱਕਿਆ ਤੇ ਬੱਚੇ ਵੀ ਇਹਨਾਂ ਕਿਸ਼ਤੀਆਂ ਦੇ ਰਾਹੀਂ ਸਕੂਲਾਂ ਦੇ ਵਿੱਚ ਜਾ ਰਹੇ ਆ। ਸੋ ਭਾਈ ਸਾਹਿਬ ਸਾਡੇ ਨਾਲ। ਬਾਈ ਜੀ, ਤੁਸੀਂ ਆਪਣੀ ਬੇਟੀ ਨੂੰ ਲੈ ਕੇ ਆਏ ਕਿੱਦਾਂ?
ਹਾਂਜੀ, ਮੈਂ ਸਰਪੰਚ ਇੱਥੋਂ ਦਾ ਮੌਜੂਦਾ ਜੀ।
ਸਰਪੰਚ ਹੋ ਤੁਸੀਂ?
ਹਾਂਜੀ।
ਤੁਹਾਡੇ ਪਿੰਡ ਦੇ ਫਿਰ ਹਾਲਾਤ ਕੀ ਆ? ਕਿਹੜਾ ਪਿੰਡ ਹੈ ਤੁਹਾਡਾ?
ਰਾਮਪੁਰ ਗੌਰਾ ਜੀ।
ਤੁਸੀਂ ਬੇਟੀ ਨੂੰ ਲੈ ਕੇ ਆਏ? ਤੁਹਾਡੀ ਬੇਟੀ ਆ?
ਬੇਟੀ ਹੈ ਜੀ। ਇਹ ਸਾਰੇ ਬੱਚੇ ਮੇਰੀ ਪੰਚਾਇਤ ਦੇ ਆ, ਮੈਂ ਲੈ ਕੇ ਆਇਆ ਇਹਨਾਂ ਨੂੰ ਸਵੇਰੇ ਜੀ।
ਅੱਛਾ, ਤੁਸੀਂ ਬੱਚਿਆਂ ਨੂੰ ਲੈ ਕੇ ਜਾ ਰਹੇ ਹੋ ਸਾਰਿਆਂ ਨੂੰ?
ਹਾਂਜੀ, ਸਵੇਰੇ ਲੈ ਕੇ ਆਏ ਇਹਨਾਂ ਨੂੰ, ਸਕੂਲ ਭੇਜਿਆ ਵਾ, ਹੁਣ ਵੈਨ ਛੱਡ ਗਈ ਹੈ, ਹੁਣ ਵਾਪਿਸ ਘਰ ਲੈ ਕੇ ਜਾਣੇ ਆ ਜੀ।
ਅੱਛਾ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਤੁਹਾਡੇ ਇਦਾਂ ਹਾਲਾਤ ਬਣੇ?
11 ਤਰੀਕ ਦੇ ਬੰਨ ਟੁੱਟਿਆ ਹੈ ਜੀ, ਉਸ ਦਿਨ ਤੋਂ ਇਹ ਹਾਲਾਤ ਹੈ ਜੀ।
ਤੇ ਜਦੋਂ ਪਿਛਲੀ ਵਾਰੀ ਹੋਇਆ ਸੀ ਉਦੋਂ ਹਾਲਾਤ ਬਾਈ ਜੀ ਕਿੱਦਾਂ ਦੇ ਸੀ?
ਉਹ ਵੀ ਇਦਾਂ ਦੇ, ਉਦੋਂ ਵੀ ਮਾੜੇ ਸੀ ਜੀ।
ਇਹੀ ਮੰਜ਼ਰ ਸੀ ਸਾਰਾ?
ਇਹੋ ਮੰਜ਼ਰ ਸੀਗਾ ਜੀ।
ਉਸ ਤੋਂ ਬਾਅਦ ਫਿਰ ਤੁਸੀਂ ਕੋਸ਼ਿਸ਼ ਨਹੀਂ ਕੀਤੀ ਜਾਂ ਸਰਕਾਰਾਂ ਨੇ ਕੋਸ਼ਿਸ਼ ਨਹੀਂ ਕੀਤੀ ਵੀ ਇੱਥੇ ਇਦਾਂ ਦੇ ਹਾਲਾਤ ਦੁਬਾਰਾ ਨਾ ਬਣਨ?
ਹਾਂ, ਨਹੀਂ, ਮੰਨ ਲਓ ਸਰਕਾਰਾਂ ਨੇ ਕੋਸ਼ਿਸ਼ ਨਹੀਂ ਕੀਤੀ, ਬਾਕੀ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਤੇ ਰਾਣਾ ਇੰਦਰ ਪ੍ਰਤਾਪ, ਉਹਨਾਂ ਨੇ ਮੰਨ ਲਓ ਸਹਿਯੋਗ ਦੇ ਨਾਲ ਜਿਹੜਾ ਬੰਨ ਟੁੱਟਿਆ ਸੀ ਉਹ ਬੰਨਿਆ ਗਿਆ ਸੀਗਾ। ਚਲੋ ਉਸ ਤੋਂ ਬਾਅਦ ਮਜ਼ਬੂਤੀ ਵੀ ਕੀਤੀ ਬੰਨ ਦੀ। ਚਲੋ ਸਾਡੇ ਕੋਲੇ ਉਹਨਾਂ ਪੈਸਾ ਨਹੀਂ ਹੁੰਦਾ ਜਿਹੜਾ ਅਸੀਂ ਮੰਨ ਲਓ ਬੰਨਾਂ ਤੇ ਲਾ ਸਕੀਏ। ਕੋਈ ਜ਼ਮੀਨ ਦੀ ਆਮਦਨ ਉਹੀ ਲਾਉਣੀ ਹੁੰਦੀ ਆ। 23 'ਚ ਵੀ ਝੋਨਾ ਮਰ ਗਿਆ, ਹੁਣ ਫਿਰ 25 ਆ। 25 'ਚ ਵੀ ਮੰਨ ਲਓ ਹੁਣ ਫਸਲ ਸੀ ਜਿਹੜੀ ਮੰਨ ਲਓ ਵੱਢਣ ਦੇ ਕਿਨਾਰੇ ਸੀ ਸਾਡੀ, ਉਹ ਵੀ ਮਰ ਗਈ ਹੈ ਜੀ।
ਤੇ ਜਦੋਂ ਅਜਿਹੇ ਹਾਲਾਤ ਬਣਦੇ ਆ ਤੁਸੀਂ ਕਹਿੰਦੇ ਬਾਬਾ ਸਰਹਾਲੀ ਸਾਹਿਬ ਵਾਲਿਆਂ ਨੇ ਸਾਡੀ ਮਦਦ ਕੀਤੀ, ਕੋਈ ਸੰਸਥਾਵਾਂ ਆਈਆਂ, ਪਰ ਵੋਟਾਂ ਤੁਸੀਂ ਬਾਬਿਆਂ ਨੂੰ ਤਾਂ ਪਾਈਆਂ ਨਹੀਂ ਸੀ?
ਨਹੀਂ ਪਾਈਆਂ ਸੀ।
ਜਿਨ੍ਹਾਂ ਨੂੰ ਪਾਈਆਂ ਸੀ?
ਵੋਟਾਂ ਸਰਕਾਰ ਨੂੰ ਪਾਈਆਂ ਜੀ।
ਸਰਕਾਰ ਨੇ ਮਦਦ ਕੀਤੀ?
ਸਰਕਾਰ ਦਿੰਦੀ ਹੈ ਜੀ, ਕੋਈ ਰਾਸ਼ਨ ਦੇਗੀ 2 ਕਿਲੋ, ਕੋਈ 2 ਕਿਲੋ ਖਲ ਦੇਗੀ ਪਸ਼ੂ ਦੀ ਜੀ। ਉਸ ਚੀਜ਼ ਨਾਲ ਹੱਲ ਨਹੀਂ ਹੁੰਦਾ ਜੀ। ਅਸੀਂ ਤਾਂ ਕਹਿੰਦੇ ਸਾਡਾ ਹੱਲ ਇਹੋ ਹੀ ਹੈ ਵੀ ਜਿਹੜਾ ਇਹ ਪਾਣੀ ਹੈ ਜੀ ਨਿਕਾਸੀ ਕਰਾਈ ਜਾਵੇ ਗਾੜੀ, ਜਿਹੜੇ ਸਾਡੇ ਰਸਤੇ ਚਾਲੂ ਹੋ ਜਾਣ ਤੇ ਜਿਹੜਾ ਦਰਿਆ ਦਾ ਕੋਈ ਪੱਕਾ ਹੱਲ ਕੀਤਾ ਜਾਵੇ।
ਤੁਸੀਂ ਦੇਖ ਕੇ ਆਏ, ਕੀ ਪਤਾ ਜਿੱਥੇ ਬੰਨ ਟੁੱਟਿਆ ਸਰਕਾਰ ਨੇ ਉੱਥੇ ਪੂਰੀ ਆਪਣੀ ਟੀਮਾਂ ਲਾਈਆਂ ਹੋਣ, ਕੀ ਪਤਾ?
ਨਹੀਂ, ਬੰਨ ਸਾਡੇ ਘਰ ਲਾਗੇ ਟੁੱਟਿਆ ਜੀ, ਉੱਥੇ ਕੁਝ ਵੀ ਨਹੀਂ ਹੈਗਾ ਹੁਣ ਜੀ। ਇਸ ਟਾਈਮ ਪਾਣੀ ਫੁੱਲ ਚੱਲਦਾ ਪਿਆ ਉੱਥੇ।
ਪਾਣੀ ਚੱਲ ਰਿਹਾ ਅਜੇ ਵੀ 11 ਤਰੀਕ ਤੋਂ ਲੈ ਕੇ ਹੁਣ ਤੱਕ ਚੱਲ ਰਿਹਾ?
ਚੱਲ ਰਿਹਾ ਹੈ, ਇੱਥੋਂ ਉੱਪਰੋਂ ਪੈਂਦਾ ਵਾ, ਥੱਲੋਂ ਦਰਿਆ ਚੋਂ ਫਿਰ ਦਰਿਆ 'ਚ ਵੜੀ ਜਾਂਦਾ ਜੀ। ਟੁੱਟਾ ਹੋਇਆ ਬੰਨ ਜੀ। ਹਾਂਜੀ, ਅਜੇ ਵੀ ਪਾਣੀ ਚੱਲ ਰਿਹਾ ਜੀ। ਪਾਣੀ ਦਾ ਕੰਟਰੋਲ ਰੁਕੂਗਾ, ਬਰਸਾਤਾਂ ਰੁਕ ਜਾਣਗੀਆਂ ਪਿੱਛੇ, ਮੁੜ ਕੇ ਪਾਣੀ ਕੰਟਰੋਲ ਹੋਊਗਾ, ਉਸ ਤੋਂ ਬਾਅਦ ਮੁੜ ਕੇ ਜਿਹੜਾ ਬੰਨ ਵੱਜਣਾ ਸ਼ੁਰੂ ਹੋਊਗਾ ਜੀ।
ਤੁਸੀਂ ਆਪਣੀ ਜ਼ਿੰਦਗੀ 'ਚ ਇਦਾਂ ਦੇ ਹਾਲਾਤ ਕਿੰਨੀ ਵਾਰ ਦੇਖੇ ਆ?
13 'ਚ ਦੇਖਿਆ ਸੀਗਾ, 19 'ਚ ਦੇਖਿਆ, 23 'ਚ ਦੇਖਿਆ, ਹੁਣ 25 'ਚ ਦੇਖਿਆ ਜੀ।
ਇਹ ਕਿਸਮਤ 'ਚ ਲਿਖਿਆ ਹੋਇਆ ਤੁਹਾਡੀ 'ਚ ਵੀ ਦੇਖਦੇ ਹੀ ਰਹਿਣਾ?
ਦੇਖ ਲਓ, ਕਿਸਮਤ ਚ ਲਾ ਲਓ ਜਾਂ ਕੋਈ ਸਰਕਾਰਾਂ ਦੇ ਨਾਲ ਲੈ ਕੇ ਲਾ ਲਓ ਜੀ।
ਇਹ ਬੱਚੇ ਵੀ ਇੱਦਾਂ ਦੇਖਦੇ ਰਹਿਣਗੇ, ਇਹ ਤਾਂ ਬਹੁਤ ਛੋਟੇ ਬੱਚੇ ਆ। ਬੇਟਾ, ਜਦੋਂ ਪਿਛਲੀ ਵਾਰੀ ਇੱਥੇ ਹਾਲਾਤ ਬਣੇ ਸੀ ਉਦੋਂ ਤੁਹਾਡੀ ਸੋਝੀ ਹੈਗੀ ਮਾੜੀ ਮੋਟੀ, ਪਤਾ ਵੀ ਇਦਾਂ ਹੋਇਆ ਸੀ?
ਹਾਂਜੀ।
ਉਦੋਂ ਵੀ ਪਤਾ ਹੈ?
ਜੀ।
ਤੇ ਹੁਣ ਦੂਜੀ ਵਾਰੀ ਹੋ ਗਿਆ?
ਹਾਂਜੀ।
ਤੇ ਸਕੂਲ ਤੇ ਐਸੇ ਤਰ੍ਹਾਂ ਜਾ ਰਹੇ ਹੋ ਰੋਜ਼?
ਹਾਂਜੀ, ਅੱਜ ਤੋਂ ਗਏ ਅਸੀਂ।
ਤੁਸੀਂ ਅੱਜ ਗਏ ਆ?
ਹਾਂਜੀ।
ਕਿਹੜੀ ਕਲਾਸ ਤੁਹਾਡੀ?
Fourth B.
Fourth. ਤੁਹਾਡੀ ਬੇਟਾ?
ਪਹਿਲੀ।
ਪਹਿਲੀ ਕਲਾਸ। ਤੇ ਪਿੰਡ ਦੇ ਸਾਰੇ ਬੱਚੇ ਜਾ ਰਹੇ ਆ ਸਕੂਲ ਹੁਣ?
ਕੁਝ ਲਗਭਗ ਕੁਝ ਬੱਚੇ ਜਾ ਰਹੇ ਆ, ਕੁਝ ਮੰਨ ਲਓ ਜਿਨ੍ਹਾਂ ਦੇ ਕੋਈ ਰਿਸ਼ਤੇਦਾਰ ਲਾਗੇ ਬੰਨੇ ਹੈਗੇ ਨੇ ਪਾਰ, ਉਹ ਉੱਥੇ ਚਲੇ ਗਏ ਨੇ, ਉੱਥੋਂ ਭੇਜ ਦਿੰਦੇ ਨੇ। ਲਗਭਗ ਜਿਹੜੇ ਮੰਨ ਲਓ ਕੋਈ 90% ਬੱਚੇ ਆ, ਉਹ ਮੰਨ ਲਓ ਇੱਥੋਂ ਹੀ ਜਾ ਰਹੇ ਨੇ ਜੀ।
ਤਾਂ ਬਿਲਕੁਲ ਇਹ ਹਾਲਾਤ ਹੈ ਤੇ ਅਸੀਂ ਅੱਜ 21ਵੀਂ ਸਦੀ 'ਚ ਦੁਨੀਆ ਚੰਨ ਤੇ ਪਹੁੰਚ ਚੁੱਕੀ ਹੈ ਤੇ ਮੌਜੂਦਾ ਸਰਕਾਰ ਹੈ। ਅੱਜ ਹਰੇਕ ਸਰਕਾਰ ਜਦੋਂ ਸੱਤਾ ਦੇ ਵਿੱਚ ਹੁੰਦੀ ਹੈ ਤਾਂ ਉਹ ਇਹ ਕਹਿੰਦੀ ਹੈ ਕਿ ਇਹ ਕੁਦਰਤ ਦੀ ਕਰੋਪੀ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਲੋਕਾਂ ਨੂੰ ਬਚਾ ਰਹੇ ਹਾਂ, ਅਸੀਂ ਸਹਾਇਤਾ ਪਹੁੰਚਾ ਰਹੇ ਹਾਂ, ਸਾਰਾ ਕੁਝ ਕਿਹਾ ਜਾਂਦਾ। ਪਰ ਜਦੋਂ ਸੱਤਾਧਾਰੀ ਲੋਕ ਸਰਕਾਰਾਂ 'ਚ ਨਹੀਂ ਹੁੰਦੇ, ਸਰਕਾਰਾਂ 'ਚ ਰਹਿ ਚੁੱਕੇ ਹੁੰਦੇ ਆ ਜਾਂ ਸਰਕਾਰਾਂ 'ਚ ਆਉਣ ਦੀ ਇੱਛਾ ਰੱਖਦੇ ਹੁੰਦੇ ਆ, ਉਦੋਂ ਬਿਆਨ ਹੋਰ ਹੁੰਦੇ ਆ। ਹਰ ਬੰਦੇ ਦੇ ਬਿਆਨ ਫੋਲ ਕੇ ਦੇਖੋਗੇ ਤਾਂ ਉੱਥੇ ਹੀ ਇਹ ਗੱਲਾਂ ਫਿਰ ਤੁਹਾਨੂੰ ਸੁਣਨ ਨੂੰ ਮਿਲ ਗਈਆਂ ਵੀ ਇਹ ਸਰਕਾਰਾਂ ਦੀ ਨਲਾਇਕੀ ਹੈ ਜੀ। ਜਦੋਂ ਆਪਣੀ ਸਰਕਾਰ ਆਉਂਦੀ ਹੈ ਤਾਂ ਉਹ ਸਾਰੀਆਂ ਗੱਲਾਂ ਭੁੱਲ ਜਾਂਦੀ ਹੈ। ਮਨਜੋਤ ਬਾਈ ਜੀ, ਕਿਵੇਂ ਕਿੰਨੇ ਦਿਨ ਤੋਂ ਤੁਸੀਂ ਇਹ ਬੱਚਿਆਂ ਨੂੰ ਇਦਾਂ ਛੱਡ ਰਹੇ ਹੋ ਤੇ ਆਪਣੇ ਬੱਚਿਆਂ ਨੂੰ ਵੀ ਤੁਸੀਂ ਛੱਡਣ ਜਾਂਦੇ ਹੋਵੋਗੇ ਆਪਣੇ ਘਰਾਂ 'ਚ, ਕੀ ਮਹਿਸੂਸ ਹੁੰਦਾ ਹੁਣ ਜਦੋਂ ਇਦਾਂ ਦੇ ਹਾਲਾਤਾਂ ਛੱਡਣੇ ਪੈ ਰਹੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮਨ ਤਾਂ ਬੜਾ ਦੁਖਦਾ ਹਨਾ ਜਦੋਂ ਬੱਚੇ ਵਿਚਾਰੇ ਕਿੱਦਾਂ ਜਾਂਦੇ ਆ। ਸਵੇਰ ਨੂੰ ਵੀ ਇਦਾਂ ਹੀ ਗਏ ਵਿਚਾਰੇ, ਬਾਈ ਹੁਣੀ ਬੋਟ ਚੱਪੂਆਂ ਵਾਲੀ ਨਾਲ ਲੈ ਕੇ ਆਏ ਸਵੇਰੇ, ਤੇ ਬਾਈ ਦੱਸਦਾ, ਕਹਿੰਦਾ 1.5 ਘੰਟਾ ਘਰ ਤੋਂ ਲੈ ਕੇ ਇੱਥੇ ਤੱਕ ਮੈਨੂੰ ਲੱਗਾ। ਤੇ ਕਦੋਂ ਦੇ ਬੱਚੇ ਵਿਚਾਰੇ ਸਵੇਰ ਦੇ ਉੱਠੇ ਹੋਣਗੇ ਤੇ ਤਿਆਰ ਕਰਕੇ ਤੇ ਕਿੱਦਾਂ ਦੇ ਪਾਣੀ ਦੇ, ਤੇ ਇਹ ਵਿਚਾਰਿਆਂ ਦੇ ਮਨਾਂ ਦੇ ਉੱਪਰ ਕੀ ਛਾਪ ਆਪਣੀਆਂ ਸਰਕਾਰਾਂ ਪ੍ਰਤੀ ਹੋਊਗਾ। ਛੋਟੇ ਛੋਟੇ ਬੱਚਿਆਂ ਨੂੰ ਪਤਾ ਵੀ ਸਾਡੇ ਬੰਨ ਪੱਕੇ ਕੀਤੇ ਜਾਣ, ਤੇ ਇਹਨਾਂ ਨੂੰ ਨਹੀਂ ਪਤਾ ਵੀ ਬੰਨ ਪੱਕੇ ਕੀਤੇ ਜਾਣ ਕਿਉਂ, ਹਾਲਾਤ ਇਹ ਬਣਦੇ ਕਿਉਂ। ਇਹ ਹਾਲਾਤ ਸਰਕਾਰਾਂ ਦੇ ਬਣਾਏ ਹੋਏ ਹਾਲਾਤ ਬਣਦੇ ਆ। ਤੇ ਜੇ ਸਾਡੀਆਂ ਇੱਥੇ ਨਲਾਇਕੀਆਂ ਹੋਣਗੀਆਂ ਤੇ ਬੱਚਿਆਂ ਦੇ ਮਨਾਂ 'ਚ ਆਪੇ ਇੱਥੋਂ ਪੰਜਾਬ ਸਰਕਾਰ ਤੋਂ ਯਕੀਨ ਹੀ ਉੱਠਣਾ। ਅਗਲਿਆਂ ਨੇ ਫਿਰ ਬਾਹਰ ਨੂੰ ਬੱਚਿਆਂ ਨੇ ਕਿਉਂ ਦੌੜਨਾ? ਸਿਸਟਮ ਦੇਖ ਕੇ ਬੱਚੇ ਬਾਹਰ ਨੂੰ ਦੌੜਦੇ ਆ। ਇਹਨੇ ਦੇਖਣਾ ਵੀ ਪਹਿਲਾਂ ਸਾਡੀ ਜ਼ਿੰਦਗੀ 'ਚ ਗਾਂਹ ਆਪਣੇ ਬੱਚਿਆਂ ਨੂੰ ਤਾਂ ਨਹੀਂ ਅਸੀਂ ਇਹ ਚੀਜ਼ਾਂ ਦਿਖਾ ਲਾਂਗੇ। ਤੇ ਆਹ ਕੋਈ ਜ਼ਿੰਦਗੀ ਥੋੜ੍ਹਾ ਆ ਭਾਜੀ। ਹੁਣ ਸਾਡੀਆਂ ਦੋ ਵੋਟਾਂ ਪਹਿਲਾਂ ਗਈਆਂ, ਇੱਕ ਵੋਟ 'ਚ ਪ੍ਰੋਬਲਮ ਆ ਗਈ ਆ, ਹੁਣ ਵਿਚਾਰੇ ਅੱਧਾ ਘੰਟਾ ਹੋ ਗਿਆ ਇੱਥੇ ਗੱਡੀ ਬੋਟ 'ਚ ਬੈਠੇ ਨੂੰ, ਸਾਡੀਆਂ ਦੂਜੀਆਂ ਵੋਟਾਂ ਉਡੀਕ ਰਹੇ ਹਾਂ ਅਸੀਂ। ਤੇ ਜ਼ਿੰਦਗੀ ਦੇ ਵਿੱਚ ਇਹਨਾਂ ਵਿਚਾਰੇ ਦੇ ਮਨਾਂ ਤੇ ਛਾਪ ਛੱਡੀ ਜਾਣੀ ਇਹ ਚੀਜ਼ ਹੈ ਨਾ। ਬੜਾ ਔਖਾ ਭਾਜੀ, ਕਹਿਣਾ ਹੀ ਸੌਖਾ ਆ ਤੇ ਬਹੁਤ ਔਖਾ ਆ।
ਇੱਛਾ ਹੈਗੀ ਆਪਣੇ ਮਨ ਦੇ ਵਿੱਚ ਤੁਹਾਡੇ ਵੀ ਇਹ ਹਾਲਾਤ ਅਸੀਂ ਬਦਲਨੇ ਆ?
ਹਾਂਜੀ ਹਾਂਜੀ।
ਰਾਜਨੀਤੀ 'ਚ ਜਾਣ ਦਾ ਸ਼ੌਂਕ ਹੈਗਾ ਤੁਹਾਨੂੰ ਕੋਈ? ਰਾਜਨੀਤਿਕ ਲੋਕ ਤੁਹਾਨੂੰ ਕਿੰਨੇ ਕੁ ਚੰਗੇ ਲੱਗਦੇ ਆ? ਸਰਕਾਰਾਂ ਜਦੋਂ ਦਾਅਵੇ ਕਰਦੀਆਂ ਵੀ ਅਸੀਂ ਪੰਜਾਬ ਲਈ ਇਹ ਕਰਨਾ ਉਹ ਕਰਨਾ, ਸੁਣ ਕੇ ਕੀ ਆਉਂਦਾ ਮਨ 'ਚ?
ਉਹ ਝੂਠ ਹੀ ਮਾਰਦੇ ਆ ਤੇ ਕੁਛ ਨਹੀਂ ਕਰਦੇ।
ਇਹ ਲੱਗਦਾ ਤੁਹਾਨੂੰ?
ਹਾਂਜੀ।
ਕੋਈ ਭਰੋਸਾ ਨਹੀਂ ਸਰਕਾਰਾਂ ਤੇ?
ਨਹੀਂ।
ਤੁਸੀਂ ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਅਸੀਂ ਇੱਥੇ ਖੇਤੀਬਾੜੀ ਕਰਨੀ।
ਖੇਤੀਬਾੜੀ। ਤੇ ਜਿਹੜੇ ਖੇਤੀਬਾੜੀ ਦੇ ਹਾਲਾਤ ਆ, ਇਹਨਾਂ ਨੂੰ ਦੇਖ ਕੇ ਮਨ 'ਚ ਡਰ ਨਹੀਂ ਆਉਂਦਾ ਵੀ ਇੱਥੇ ਜੇ ਇਦਾਂ ਦੇ ਹਾਲਾਤ ਬਣੇ ਹੋਏ ਆ, ਹਰੇਕ 2 ਸਾਲ ਬਾਅਦ ਬਣ ਜਾਂਦੇ, ਕਿੱਦਾਂ ਖੇਤੀਬਾੜੀ ਕਰਾਂਗੇ?
ਹੋਣੀ ਨਹੀਂ ਆ, ਜਿਹੜੇ ਹਾਲ ਝੋਨੇ ਫੇਰ ਮਰ ਗਏ ਆ, ਆ ਦੂਜੀ ਵਾਰ ਮਰ ਗਏ ਆ। ਪਹਿਲਾਂ 2023 ਚ ਵੀ ਮਰ ਗਏ ਸੀ ਸਾਰੇ, ਹੁਣ ਫੇਰ ਮਰ ਗਏ।
ਤਾਂ ਖੇਤੀ ਪ੍ਰਧਾਨ ਸੂਬਾ ਹੈ ਪੰਜਾਬ ਤੇ ਬੜੀ ਸ਼ਰਮਨਾਕ ਇਹ ਹਾਲਾਤ ਆ ਕਿ 13 ਦੱਸਿਆ ਬਾਈ ਹੋਰਾਂ ਨੇ, 19, 17 ਬਾਈ ਜੀ, 13, 19, 23 ਤੇ 25, ਆ ਇੱਕ ਦਹਾਕੇ ਦੇ ਵਿੱਚ ਹੀ ਲਗਾਤਾਰ ਦੋ ਦੋ ਤਿੰਨ ਤਿੰਨ ਸਾਲ ਛੱਡ ਕੇ, ਕੋਈ ਕੋਈ ਸਾਲਾਂ ਬਾਅਦ ਇਹ ਬੰਨ ਟੁੱਟਦਾ ਆ ਰਿਹਾ। ਪਰ ਜੇ ਇਹਨੂੰ ਰੋਕਿਆ ਨਹੀਂ ਜਾ ਸਕਦਾ ਤਾਂ ਫਿਰ ਇਹ ਟੁੱਟਦਾ ਰਹੂਗਾ। ਇਹਨਾਂ ਲੋਕਾਂ ਨੂੰ ਹੀ ਕੋਈ ਆਪਣਾ ਹੱਲ ਕਰਨਾ ਪਊਗਾ। ਇਹ ਘਰਾਂ ਨੂੰ ਉੱਚੇ ਕਰ ਲੈਣ, ਥੱਲੇ ਕੁਝ ਨਾ ਰੱਖਣ, ਛੱਤਾਂ ਉੱਚੀਆਂ ਕਰ ਲੈਣ, ਜਾਂ ਫਿਰ ਇਹ ਖੇਤੀ ਕਰਨੀ ਛੱਡ ਦੇਣ। ਇਹ ਕੀ ਕਰਨ? ਜੇ ਇਹਨਾਂ ਨੂੰ ਹੜ੍ਹਾਂ ਨੂੰ ਰੋਕਿਆ ਨਹੀਂ ਜਾ ਸਕਦਾ ਤਾਂ ਇਹਨਾਂ ਨੂੰ ਜੀਵਨ ਬਸਰ ਕਰਨ ਦਾ ਫਿਰ ਸਰਕਾਰ ਕੋਈ ਹੋਰ ਢੰਗ ਦੱਸ ਦੇਵੇ, ਜ਼ਿੰਦਗੀ ਨਿਰਵਾਹ ਕਿੱਦਾਂ ਕਰਨੀ ਹੈ ਸਰਕਾਰ ਉਹ ਦੱਸ ਦੇਵੇ। ਤੇ ਇਹ ਲੋਕ ਵੀ ਇਹੀ ਗੱਲ ਕਹਿ ਰਹੇ ਆ ਕਿ ਇਹ ਐਡਾ ਕੁਦਰਤੀ ਕਰੋਪੀ ਦਾ ਮਾਹੌਲ ਨਹੀਂ ਆ, ਇਹ ਸਰਕਾਰਾਂ ਦੀ ਨਲਾਇਕੀ ਜ਼ਰੂਰ ਆ। ਤੇ ਤੁਸੀਂ ਇਸ ਪੂਰੀ ਗੱਲਬਾਤ ਬਾਰੇ ਕੀ ਸੋਚਦੇ ਹੋ? ਆਪਣੀ ਟਿੱਪਣੀ ਕਮੈਂਟ ਬਾਕਸ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.